ਜਿਵੇਂ ਪ੍ਰਮਾਤਮਾ ਬੜੇ ਸਵਾਦਲੀ ਫਲ ਸਾਨੂੰ ਦਿੰਦਾ ਹੈ, ਪਰ ਛਿਲਕਿਆਂ ਦੇ ਚ ਲਪੇਟ ਕੇ, ਸੰਤਰੇ ਨੇ, ਕੇਲੇ ਨੇ, ਅਖਰੋਟ ਨੇ, ਬਾਦਾਮ ਨੇ, ਪਿਸਤਾ ਹੈ, ਇਹ ਛਿਲਕਿਆਂ ਦੇ ਵਿੱਚ ਪ੍ਰਭੂ ਲਪੇਟ ਕੇ ਦਿੰਦਾ ਹੈ। ਛਿਲਕੇ ਨੂੰ ਪਰੇ ਸੁੱਟ ਕੇ, ਤੋੜ ਕੇ ਇੱਕ ਪਾਸੇ ਕਰਕੇ ਵਿੱਚੋਂ ਗਿਰੀ ਖਾਣੀ ਆਉਂਦੀ ਹੈ। ਮਹਾਪੁਰਸ਼ਾਂ ਨੇ, ਸੰਤਾਂ ਨੇ, ਅਵਤਾਰੀ ਪੁਰਸ਼ਾਂ ਨੇ ਜੋ ਰਹੱਸ ਦੇ ਵਿੱਚ, ਰਮਜ਼ ਦੇ ਵਿੱਚ ਗੱਲ ਆਖੀ ਹੈ, ਉਹਨੂੰ ਖੋਲਣਾ ਪੈਂਦਾ। ਖੋਲੋ ਨਾ ਤਾਂ ਫਿਰ ਪੱਲੇ ਕੁਝ ਨਹੀਂ ਪੈਂਦਾ। ਇਹਦੇ ਥੱਲੇ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼ਲੋਕ ਹੈ, ਬਾਬੇ ਫਰੀਦ ਦੇ ਸ਼ਲੋਕ ਦੇ ਥੱਲੇ। ਤੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਬਾਬੇ ਫਰੀਦ ਦੇ ਸ਼ਲੋਕ ਨੂੰ ਖੋਲਦੇ ਨੇ। ਇਹਦਾ ਇਹ ਮਤਲਬ ਨਹੀਂ ਕਿ ਬਾਬੇ ਫਰੀਦ ਨੇ ਗਲਤ ਆਖਿਆ ਹੈ। ਆਮ ਕਈ ਦਫਾ ਐਸਾ ਕਥਾਕਾਰ ਕਹਿਣ ਲੱਗ ਪੈਂਦੇ ਨੇ, ਗੁਰੂ ਅਮਰਦਾਸ ਜੀ ਮਹਾਰਾਜ ਬਾਬੇ ਫਰੀਦ ਦੀ ਸੁਧਾਈ ਕਰ ਰਹੇ ਨੇ। ਇਹਦਾ ਮਤਲਬ ਹੈ ਫਰੀਦ ਦਾ ਫਿਰ ਉਹ ਸ਼ਲੋਕ ਗਲਤ ਹੈ, ਗਲਤ ਸ਼ਲੋਕ ਨੂੰ ਦਰਜ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਐਸਾ ਨਹੀਂ ਹੈ। ਫਰੀਦ ਨੇ ਗੱਲ ਰਮਜ਼ ਦੇ ਚ ਆਖ ਦਿੱਤੀ ਹੈ, ਖੋਲੋ ਹੁਣ ਆਪ। ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਸੋਚਿਆ ਨਾ ਖੋਲੀਏ ਤੇ ਇੰਜ ਨਾ ਹੋਵੇ ਕਈ ਛਿਲਕੇ ਹੀ ਨਾ ਖਾਣ ਲੱਗ ਪੈਣ, ਸਮਝ ਹੀ ਨਾ ਹੋਵੇ, ਛਿਲਕੇ ਨਾ ਖਾਣ ਲੱਗ ਪੈਣ। ਹੁਣ ਬਦਾਮ ਬੜਾ ਸਵਾਦੀ ਹੈ, ਪੌਸ਼ਟਿਕ ਹੈ, ਗੁਣਕਾਰੀ ਹੈ, ਪਰ ਉੱਪਰ ਤੇ ਸਖਤ ਛਿਲਕਾ ਹੈ, ਤੇ ਉਹੀ ਮੂੰਹ ਚ ਪਾ ਲਈਏ ਤੇ ਆਖੀਏ ਬਦਾਮ ਤੇ ਕਿਸੇ ਕੰਮ ਦਾ ਨਹੀਂ, ਪੱਥਰ ਜੈਸਾ ਹੈ, ਤਾਂ ਬਦਾਮ ਬਾਰੇ ਇੱਥੇ ਭੁਲੇਖਾ ਲੱਗ ਜਾਏਗਾ। ਬਦਾਮ ਉਹ ਹੈ ਜੋ ਛਿਲਕਿਆਂ ਦੇ ਅੰਦਰ ਗਿਰੀ ਹੈ। ਰਹੱਸ ਤੇ ਰਮਜ਼ ਦੇ ਵਿੱਚ ਜਿਹੜੀ ਗੱਲ ਮਹਾਪੁਰਸ਼ਾਂ ਨੇ ਆਖੀ ਹੈ, ਅਗਰ ਰਹੱਸ ਨੂੰ ਖੋਲਣ ਦਾ ਢੰਗ ਨਾ ਆਵੇ ਤਾਂ ਯਕੀਨ ਜਾਣੋ ਬਹੁਤ ਸਾਰੇ ਫਿਰ ਮਹਾਪੁਰਸ਼ਾਂ ਦੇ ਬਚਨ ਐਵੇਂ ਅਜਾਈਂ ਲੱਗਦੇ ਨੇ ਵੀ ਪਤਾ ਨਹੀਂ ਕੀ ਆਖ ਗਏ, ਜਾਂ ਕਿਧਰੇ ਕਿਧਰੇ ਛੋਟੀ ਅਕਲ ਹੋ ਤੇ ਇੰਜ ਲੱਗਦਾ ਜਿਵੇਂ ਗਲਤ ਆਖ ਗਏ ਨੇ। ਹੁਣ ਜੈਸੇ ਬਾਬਾ ਫਰੀਦ ਕਹਿੰਦੇ ਨੇ, ਮੇਰਾ ਤਨ ਕੋਈ ਚੀਰੇ ਤੋ ਰੱਤੀ ਜਿਤਨੀ ਵੀ ਲਹੂ ਨਹੀਂ ਨਿਕਲੇਗੀ। ਫਰੀਦਾ ਰੱਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਏ, ਕਿਉਂ ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨਾ ਹੋਏ। ਠੀਕ ਕਹਿ ਰਿਹਾ ਹੈ ਫਰੀਦ, ਪਰ ਜੋ ਕੁਝ ਕਹਿ ਰਿਹਾ ਹੈ ਉਹਨੂੰ ਗੁਰੂ ਅਮਰਦਾਸ ਖੋਲਦੇ ਨੇ ਵੀ ਫਰੀਦ ਇਹ ਕਹਿ ਰਿਹਾ ਕਿਧਰੇ ਹੋਰ ਨਾ ਸਮਝ ਲੈਣਾ। ਹੁਣ ਥੱਲੇ ਹੈ ਮਹੱਲਾ ਤੀਜਾ, ਇਸੇ ਹੀ ਸ਼ਲੋਕ ਦੇ ਥੱਲੇ ਗੁਰੂ ਅਮਰਦਾਸ ਜੀ, ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਸਰੀਰ ਤੇ ਸਾਰਾ ਲਹੂ ਦੇ ਆਸਰੇ ਤੇ ਖੜਾ ਹੈ, ਰਤ ਦੇ ਆਸਰੇ ਤੇ। ਰਤ ਤੋਂ ਬਿਨਾਂ ਇਹ ਤਨ ਹੋ ਹੀ ਨਹੀਂ ਸਕਦਾ। ਬਹੁਤਾ ਖੂਨ ਨਿਕਲ ਜਾਏ ਤਾਂ ਸਰੀਰ ਦਾ ਜ਼ਿੰਦਾ ਹੀ ਰਹਿਣਾ ਔਖਾ ਹੋ ਜਾਂਦਾ ਹੈ। ਓਪਰਾ ਖੂਨ ਚਾੜਨਾ ਪੈਂਦਾ ਹੈ ਕਿਸੇ ਹਾਦਸੇ ਦੇ ਵਿੱਚ। ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਉਹਨਾਂ ਦੇ ਸੰਸਾਰ ਦੀ ਕਸ਼ਿਸ਼ ਲੋਭ ਦੀ ਰਤ ਨਹੀਂ ਆਉਂਦੀ, ਉਹ ਲੋਭੀ ਨਹੀਂ ਆਉਂਦੇ। ਜੋ ਕੁਝ ਹੋ ਜਾਏ, ਜੈਸਾ ਹੋ ਜਾਏ, ਠੀਕ ਹੈ। ਲੋਭ ਹੈ ਤਾਂ ਫਿਰ ਲੋਭ ਬੇਈਮਾਨ ਵੀ ਬਣਾਏਗਾ, ਲੋਭ ਹੈ ਤਾਂ ਲੋਭ ਚੋਰ ਵੀ ਬਣਾਏਗਾ, ਲੋਭ ਹੈ ਤਾਂ ਲੋਭ ਠੱਗ ਵੀ ਬਣਾਏਗਾ, ਲੋਭ ਹੈ ਤੇ ਲੋਭ ਧੋਖੇਬਾਜ਼ ਵੀ ਬਣਾਏਗਾ। ਲੋਭ ਨੇ ਸਾਰੇ ਔਗਣ ਪੈਦਾ ਕਰ ਦੇਣੇ ਨੇ। ਅਗਰ ਸਬਰ ਹੈ, ਸੰਤੋਖ ਹੈ, ਤਾਂ ਸਿਰਫ ਸੰਤੋਖ ਨੇ ਹੀ ਸਾਰੇ ਗੁਣ ਪੈਦਾ ਕਰ ਦੇਣੇ। ਜੋ ਕੁਝ ਹੈ, ਜੈਸਾ ਹੈ, ਪ੍ਰਭੂ ਠੀਕ ਹੈ, ਠੀਕ ਹੈ। ਜੈਸਾ ਤੂੰ ਰੰਗ ਦਿੱਤਾ, ਜੈਸਾ ਤੂੰ ਰੂਪ ਦਿੱਤਾ, ਜੈਸਾ ਤੂੰ ਪਰਿਵਾਰ ਦਿੱਤਾ, ਜੈਸੇ ਤੂੰ ਸੰਬੰਧ ਜੋੜੇ, ਜੈਸੇ ਤੂੰ ਪ੍ਰਾਲਬਧ ਦਿੱਤੀ, ਪ੍ਰਭੂ ਸਭ ਕਬੂਲ ਹੈ, ਸਭ ਪ੍ਰਵਾਨ ਹੈ। ਕਹਿੰਦੇ ਨੇ ਸੰਤੋਖੀ ਨੂੰ ਦੁਖੀ ਕਰਨਾ ਬੜਾ ਔਖਾ ਹੈ ਮਾਨਸਿਕ ਤਲ ਤੇ, ਤੇ ਲੋਭੀ ਨੂੰ ਖੁਸ਼ ਕਰਨਾ ਵੀ ਬੜਾ ਔਖਾ ਹੈ, ਨਹੀਂ ਹੋ ਸਕਦਾ। ਕਿਉਂਕਿ ਲੋਭੀ ਤੇ ਹਰ ਵਕਤ ਅਸੰਤੁਸ਼ਟ ਰਹੇਗਾ, ਜੋ ਕੁਝ ਹੋਇਆ, ਜੋ ਕੁਝ ਮਿਲਿਆ, ਉਸ ਤੇ ਖੁਸ਼ ਤੇ ਹੈ ਹੀ ਨਹੀਂ। ਲੋਭ ਖੁਸ਼ ਹੋਣ ਨਹੀਂ ਦਿੰਦਾ। ਸੰਸਾਰ ਵਿੱਚ ਮਾਨਸਿਕ ਦੁੱਖ ਬਹੁਤ ਵੱਧ ਗਿਆ ਹੈ। ਪਤਾ ਹੈ ਕਿਉਂ? ਲੋਭ ਬਹੁਤ ਵੱਧ ਗਿਆ ਹੈ, ਅਥਾਹ ਲੋਭ ਵੱਧ ਗਿਆ। ਤੇ ਜਦ ਲੋਭ ਵੱਧ ਗਿਆ ਤਾਂ ਬੇਈਮਾਨੀਆਂ ਵੱਧ ਗਈਆਂ ਨੇ, ਲੋਭ ਵੱਧ ਗਿਆ ਤਾਂ ਝੂਠ ਵੱਧ ਗਿਆ, ਲੋਭ ਵੱਧ ਗਿਆ ਤਾਂ ਧੋਖਾ ਵੱਧ ਗਿਆ, ਫਰੇਬ ਵੱਧ ਗਿਆ, ਠੱਗੀ ਵੱਧ ਗਈ ਹੈ। ਇੱਕ ਪਰਿਵਾਰ ਦੂਜੇ ਪਰਿਵਾਰ ਨਾਲ ਠੱਗੀ ਕਰਦਾ, ਇੱਕ ਕੌਮ ਦੂਜੀ ਕੌਮ ਨਾਲ ਠੱਗੀ ਕਰਦੀ ਹੈ, ਇੱਕ ਦੇਸ਼ ਦੂਜੇ ਦੇਸ਼ ਨਾਲ ਠੱਗੀ ਕਰਦਾ ਹੈ। ਕਿਧਰੇ ਛੋਟੇ ਪੱਧਰ ਤੇ ਠੱਗੀ ਆਉਂਦੀ, ਕਿਧਰੇ ਵੱਡੇ ਪੱਧਰ ਤੇ। ਵਿਆਪਕ ਹੈ ਠੱਗੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਫਰੀਦ ਤੂੰ ਠੀਕ ਕਹਿ ਰਿਹਾ, ਜੋ ਰੱਬ ਦੇ ਰੰਗ ਦੇ ਚ ਰੰਗੇ ਹੁੰਦੇ ਨੇ ਨਾ, ਉਹਨਾਂ ਦੇ ਅੰਦਰ ਲੋਭ ਦਾ ਰੰਗ ਨਹੀਂ ਆਉਂਦਾ। ਫਰੀਦਾ ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਭੈ ਭਈਏ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਉਹਨਾਂ ਦੇ ਅੰਦਰ ਲੋਭ ਕਿਵੇਂ ਚਲਾ ਜਾਂਦਾ ਹੈ? ਤਿਆਗਣਾ ਬੜਾ ਔਖਾ ਹੈ ਲੋਭ ਨੂੰ। ਰੱਬ ਦਾ ਡਰ, ਰੱਬ ਦਾ ਭੈ ਉਹਨਾਂ ਦੇ ਅੰਦਰੋਂ ਲੋਭ ਖਤਮ ਕਰ ਦਿੰਦਾ ਹੈ। ਭੈ ਭਈਏ, ਯੁਕਤੀ ਦੱਸ ਦਿੱਤੀ ਹੈ।